ਸਤਿ ਸ੍ਰੀ ਅਕਾਲ। ਆ ਤੁਸੀਂ ਪੇਡਾ ਦੱਸਣਾ ਵੀ ਆਹ ਕਾਹਦਾ ਹੈ ਤੇ ਆਹ ਫਲ ਲੱਗ ਰਿਹਾ ਇਹਦੇ। ਤੇ ਆਹ ਦੇਖੋ, ਸਾਰੀਆਂ ਟਹਿਣੀਆਂ ਤੇ ਬਿਲਕੁਲ ਜੜ੍ਹਾਂ 'ਚ ਫਲ ਹੈ, ਬਿਲਕੁਲ ਜੜ੍ਹਾਂ 'ਚ ਫਲ ਹੈ। ਆਹ ਦੇਖੋ, ਇਹ ਤੁਸੀਂ ਪੇਡਾ ਦੱਸਣਾ ਆ ਉੱਪਰ ਟਹਿਣੀ ਤੱਕ। ਆਹ ਦੇਖ ਲਓ। ਤੇ ਪੰਜ ਸੌ ਰੁਪਇਆ ਇਨਾਮ ਦੇਊਂਗਾ ਮੈਂ ਜਿਹੜਾ ਇਹ ਪੇਡਾ ਦੱਸ ਦੂਗਾ। ਤੇ ਪੇਡਾ ਕਮੈਂਟਾਂ 'ਚ ਜ਼ਰੂਰ ਲਿਖਣਾ ਤਾਂ ਕਿ ਤੁਸੀਂ ਆਪਣੇ ਮੈਂ ਸਹੀ ਢੰਗ ਨਾਲ ਪੜ੍ਹ ਸਕਾਂ। ਕਮੈਂਟ ਵੀ ਸਾਫ਼-ਸਾਫ਼ ਲਿਖਣੇ, ਹਰੇਕ ਕਮੈਂਟ ਤੇ ਆਪਾਂ ਕੱਢਾਂਗੇ। ਤੇ ਆਹ ਪੇਡਾ ਤੁਸੀਂ ਦੇਖ ਲਓ, ਆਹ ਪੱਤੇ ਪੱਤੇ ਆ ਇਹਦੇ, ਆਹ ਫਲ ਹੈ। ਇਹ ਦੇਖੋ, ਬਹੁਤ ਜ਼ਿਆਦਾ ਫਲ ਹੈ। ਤੁਸੀਂ ਦੱਸਣਾ ਵੀ ਆਹ ਪੇਡਾ ਕਿਸ ਚੀਜ਼ ਦਾ ਤੇ ਕੀ ਫਲ ਹੈ। ਤੁਸੀਂ ਪੰਜ ਸੌ ਰੁਪਇਆ ਇਨਾਮ ਫਸਟ ਤੇ ਹੋ ਸਕਦਾ ਗਿਆਰਾਂ ਸੌ ਰੁਪਇਆ ਰੱਖ ਦਈਏ ਜੀ, ਚੰਗੇ ਕਮੈਂਟ ਲਿਖੇ ਔਰ ਚੰਗੇ ਕਰੇ ਤਾਂ। ਨਹੀਂ, ਪੰਜ ਸੌ ਰੁਪਇਆ ਤੁਹਾਡਾ ਪੱਕਾ ਹੈ ਜਿਹੜਾ ਵੀ ਕਮੈਂਟ ਲਿਖੂਗਾ। ਤੇ ਕਮੈਂਟਾਂ 'ਚੋਂ ਆਪਾਂ ਛਾਂਟ ਲਾਂਗੇ। ਹਰੇਕ ਇਹਦੀ ਟਹਿਣੀ ਤੇ ਜੜ 'ਚੋਂ ਹੀ ਫਲ ਲੱਗੇ ਹੋਏ ਨੇ। ਆਹ ਦੇਖੋ, ਆਹ ਜੜ ਰਹੀ, ਆਹ ਫਲ ਆ ਗਿਆ। ਆਹ ਦੇਖੋ, ਬਹੁਤ ਵਧੀਆ। ਆਹ ਦੇਖੋ, ਹਰੇਕ ਟਹਿਣੀ ਤੇ ਲੱਗੇ ਹੋਏ ਆ ਤੇ ਇਹਦਾ ਫਲ ਜ਼ਿਆਦਾ ਮੋਟੀ ਟਹਿਣੀ ਤੇ ਹੀ ਹੈ। ਤੁਸੀਂ ਦੇਖੋਗੇ, ਆਹ ਦੇਖੋ। ਪੰਜ ਸੌ ਰੁਪਇਆ ਇਨਾਮ ਪਾਓ। Thank you, ਧੰਨਵਾਦ।